ਬਹੁਤ ਬਹੁਤ ਮੁਬਾਰਕਬਾਦ ਜੋ ਅੱਜ ਬਾਬਾ ਮੁਹੰਮਦ ਜੀ ਦੀ ਯਾਦ ਵਿੱਚ ਇਹ ਮੇਲਾ ਕਰਵਾਇਆ ਜਾ ਰਿਹਾ ਪਿੰਡ ਮਿਆਣੀ ਨਗਰ ਦੀ ਢਿੱਲਵਾਂ ਕਿੰਨਵਾਂ ਮੇਲਾ ਔਰ ਕੀ ਕਹਿਣਾ ਚਾਹੋਗੇ, ਕਿਵੇਂ ਦੇ ਪ੍ਰਬੰਧ ਕੀਤੇ ਗਏ ਨੇ?
ਪੀਰ ਮੁਹੰਮਦ ਸ਼ਾਹ ਜੀ ਦਾ ਸਲਾਨਾ ਜੋੜ ਮੇਲਾ ਜਿਹੜਾ ਇਹ ਹਰ ਸਾਲ 5 ਤੇ 6 ਭਾਦਰੋਂ ਨੂੰ ਮਨਾਇਆ ਜਾਂਦਾ। ਉਹ ਸਾਰੇ ਨਗਰ ਵੱਲੋਂ, ਇਲਾਕਾ ਨਿਵਾਸੀਆਂ ਵੱਲੋਂ ਔਰ NRI ਵੀਰ ਜਿਹੜੇ ਆ ਉਹ ਬਹੁਤ ਵੱਡਾ ਯੋਗਦਾਨ ਦਿੰਦੇ ਆ, ਉਹਨਾਂ ਦਾ ਧੰਨਵਾਦ ਕਰਦੇ ਆ ਔਰ ਤੁਹਾਨੂੰ ਵੀ, ਤੁਹਾਡੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦੇ ਆ।
ਕੀ ਗੱਲ ਦਾ?
ਇਹ ਪ੍ਰਬੰਧ ਹਰ ਸਾਲ ਇਸੇ ਤਰ੍ਹਾਂ ਚੱਲਦਾ ਜੀ ਔਰ ਜਿਹੜਾ ਸੱਭਿਆਚਾਰਕ ਪ੍ਰੋਗਰਾਮ ਆ ਉਹਦੇ ਨਾਲ ਨਾਲ ਅਸੀਂ ਟੂਰਨਾਮੈਂਟ ਵੀ ਕਰਾਉਂਦੇ ਹਾਂ, ਕਬੱਡੀ ਦਾ ਮੈਚ ਕਰਾਉਂਦੇ ਹਾਂ। ਸੋ ਮੌਸਮ ਦੀ ਖਰਾਬੀ ਕਾਰਨ ਇਸ ਵਾਰ ਸ਼ਾਇਦ ਉਹ ਨਾ ਕਰਾ ਸਕੀਏ। ਔਰ ਸਵੇਰੇ ਬਾਬਾ ਜੀ ਦਰਗਾਹ ਤੇ ਚਾਦਰ ਚੜ੍ਹਾਈ ਆ, ਝੰਡੇ ਦੀ ਰਸਮ ਹੋਈ ਆ ਔਰ ਉਸ ਤੋਂ ਬਾਅਦ ਸਾਰੇ ਹੀ ਸਰੋਤੇ ਜੋ ਇਲਾਕੇ ਦੇ ਇੱਥੇ ਪਹੁੰਚ ਗਿਆ। ਬਾਰਿਸ਼ ਦੀ ਵਜ੍ਹਾ ਨਾਲ 3 ਕੁ ਵਜੇ ਜਿਹੜੀ ਆ ਸਟੇਜ ਸ਼ੁਰੂ ਹੋਈ ਆ ਔਰ ਉਸ ਤੋਂ ਲਗਾਤਾਰ ਜਿਹੜੀ ਸਟੇਜ ਚੱਲ ਰਹੀ ਆ ਜੀ। ਦੇਸ਼ਾਂ ਵਿਦੇਸ਼ਾਂ 'ਚ ਲਾਈਵ ਕਾਸਟ ਹੋ ਰਿਹਾ ਵਾ ਜੀ। ਔਰ ਤੁਹਾਡਾ ਵੀ ਧੰਨਵਾਦ, ਤੁਸੀਂ ਇਲਾਕੇ ਦੀ ਸਾਰੀ ਕਵਰੇਜ ਕਰਦੇ ਆ। ਤੁਹਾਨੂੰ Facebook ਤੇ ਅਸੀਂ ਦੇਖਦੇ ਹਾਂ ਤੁਹਾਡੇ ਪ੍ਰੋਗਰਾਮ ਸਾਰੇ ਔਰ ਬਹੁਤ ਹੀ ਅੱਛਾ PARCHAM PUNJAB NEWS ਜਿਹੜਾ ਚੈਨਲ ਤੁਹਾਡਾ, ਉਹਦੇ ਲਈ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਆਏ। ਤੁਹਾਡਾ ਧੰਨਵਾਦ, NRI ਵੀਰਾਂ ਦਾ ਧੰਨਵਾਦ ਔਰ ਸਮੁੱਚੇ ਇਲਾਕੇ ਦੀਆਂ ਸੰਗਤਾਂ ਦਾ ਧੰਨਵਾਦ।
ਜਦ ਪੀਰ ਰੁੱਸਿਆ ਬੁੱਲ੍ਹੇ ਦਾ ਬਾਬਾ, ਉਹਨੂੰ ਫੇਰ ਸਮਝ ਸੀ ਆਈ। ਜਦ ਪੀਰ ਰੁੱਸਿਆ ਬੁੱਲ੍ਹੇ ਦਾ ਲੋਕੋ ਨੂੰ ਫੇਰ ਸਮਝ ਸੀ ਆਈ। ਨੱਕ ਵਿੱਚ ਨੱਥਨੀ ਤੇ ਪੈਰੀਂ ਝਾਂਜਰ ਤੇ ਬੁੱਲ੍ਹੇ ਤਨ ਤੇ ਘੱਗਰੀ ਪਾ। ਉਹ ਸੱਜਣਾ ਜੇ ਤੂੰ ਯਾਰ ਮਨਾਉਣਾ, ਉਹਨੂੰ ਫੇਰ ਸਮਝ ਸੀ ਆ ਕਿ ਦਿਨ ਚੜ੍ਹਿਆ ਹਜ਼ਾਰਾਂ ਨੱਚ ਕੇ ਮਨਾਉਣਾ ਏ, ਅੱਜ ਦਿਨ ਸਰਕਾਰ ਦਾ। ਠੀਕ ਹੈ। ਆਓ ਜੀ, ਜਿਹੜੇ ਸਰਕਾਰ ਪੀਰ ਬਾਬਾ ਮੁਹੰਮਦ ਸ਼ਾਹ ਜੀ ਨੂੰ ਪਿਆਰ ਕਰਦੇ ਨੇ, ਕਿਹੜੇ ਕਿਹੜੇ ਕਰਦੇ ਆ ਬਾਬਾ ਜੀ ਨੂੰ ਪਿਆਰ, ਮਾੜਾ ਜਿਹਾ ਹੱਥ ਉੱਪਰ ਕਰਕੇ। ਆ ਜਾ ਵੀ ਮੁੰਡਿਆ। ਖੁਸ਼ੀਆਂ ਹੁੰਦੀਆਂ ਨੇ ਜਦ ਸਰਕਾਰਾਂ ਨੱਚਦੇ ਫਿਰਦੇ ਵਿੱਚ ਬਾਜ਼ਾਰਾਂ। ਆਹ ਖੁਸ਼ੀਆਂ ਹੁੰਦੀਆਂ ਨੇ ਜਦ ਸਰਕਾਰਾਂ ਨੱਚਦੇ ਫਿਰਦੇ ਵਿੱਚ ਬਾਜ਼ਾਰਾਂ। ਆਹ ਦੁਨੀਆਦਾਰੀ ਇੱਕ ਪਾਸੇ, ਦੁਨੀਆਦਾਰੀ ਇੱਕ ਪਾਸੇ, ਇਸ਼ਕ ਹਕੀਕੀ ਮਾਣੇ। ਮੌਜ ਮੇਰੇ, ਮੌਜ ਮੇਰੇ, ਮੌਜ ਮੇਰੇ ਸਾਈਆਂ ਦੀ, ਇਹ ਮੌਜ ਫਕੀਰਾਂ ਦੀ ਕੋਈ ਇਹ ਮੌਜ ਫਕੀਰਾਂ ਦੀ। ਆਹ ਦੁਨੀਆਦਾਰੀ।
ਇੱਕ ਪਾਸੇ, ਦੁਨੀਆਦਾਰੀ ਇੱਕ ਪਾਸੇ, ਇਸ਼ਕ ਹਕੀਕੀ ਮਾਣੇ। ਮੌਜ ਮੇਰੇ, ਮੌਜ ਮੇਰੇ, ਮੌਜ ਮੇਰੇ ਸਾਈਆਂ ਦੀ, ਮੌਜ ਫਕੀਰਾਂ ਦੀ ਕੋਈ ਮੌਜ ਮੇਰੇ ਸਾਈਆਂ ਦੀ ਕੋਈ ਮੌਜ ਫਕੀਰਾਂ ਦੀ, ਮੌਜ ਮੇਰੇ ਸਾਈਆਂ ਦੀ ਜਾਣੇ। ਸਿੱਧਾ ਨੈਣ ਨਾ ਛੋਈ, ਬਸ ਕੱਲੇ ਨੈਣ ਨਾ ਛੋਈ ਤਾਂ ਉਹਦਾ ਟੁਕੜਾ ਟੁਕੜਾ ਖਾ ਜਾ, ਸਾਨੂੰ ਯਾਰ ਨੂੰ ਵੇਖਣ ਦੇ। ਨੈਣ ਨਾ ਛੋਈ ਤੈਨੂੰ ਖਾ ਲੈ, ਥੋੜੀ ਨਾ ਸਾਡੇ ਇਸ਼ਕ ਦੀ ਮਾਲਾ। Thank you. ਆ ਨੈਣ ਨਾ ਛੋਈ ਤੈਨੂੰ ਖਾ ਲੈ, ਥੋੜੀ ਨਾ ਸਾਡੇ ਇਸ਼ਕ ਦੀ ਮਾਲਾ। ਆ ਦੀਦੀ ਦੀ ਦਾ ਮੋਈ ਬਾਲਾ, ਕਰਨਾ ਘੋੜੀ ਮੁਰਸ਼ਦ ਵਾਲਾ। ਦੀਦੀ ਦੀ ਤਾਂ ਮੋਈ ਬਾਲਾ, ਕਰਨਾ ਘੋੜੀ ਮੁਰਸ਼ਦ ਵਾਲਾ। ਇੱਕ ਉਹਦੇ ਦੀਦਾਰ ਨੀ ਸੱਜਣਾ, ਇੱਕ ਉਹਦੇ ਦੀਦਾਰ ਨੀ ਸੱਜਣਾ, ਤਰਸਦੇ ਨੈਣ ਨਿਮਾਣੇ। ਮੌਜ ਮੇਰੇ, ਮੌਜ ਮੇਰੇ, ਮੌਜ ਮੇਰੇ ਸਾਈਆਂ ਦੀ, ਇਹ ਮੌਜ ਫਕੀਰਾਂ ਦੀ, ਇਹ ਮੌਜ ਫਕੀਰਾਂ ਦੀ, ਮੌਜ ਮੇਰੇ ਸਾਈਆਂ ਦੀ, ਇਹ ਮੌਜ ਫਕੀਰਾਂ ਦੀ ਕੋਈ ਦਾਵਾ ਦਾਵਾ ਜਾਣੇ। ਝੋਲੀਆਂ ਅੱਡ ਕੇ ਰਹਿਮਤਾਂ ਮੰਗੀਏ। ਕਈ ਵਾਰ ਸਾਨੂੰ ਹੁੰਦਾ ਕਿ ਅਸੀਂ ਦਰਬਾਰ ਤੇ ਚੱਲੇ ਆ, ਚੱਲੇ ਨਹੀਂ, ਬੁਲਾਇਆ ਗਿਆ ਉਹਨਾਂ ਨੇ, ਤਾਂ ਹੀ ਅਸੀਂ ਜਾਂਦੇ ਹਾਂ। ਤੇ ਜਿਹੜੇ ਨਹੀਂ ਆਉਂਦੇ ਉਹਨਾਂ ਨੂੰ ਹੁਕਮ ਨਹੀਂ ਹੁੰਦਾ ਹੁੰਦਾ। ਚਾਹੇ ਮੈਂ ਗਾਈ ਹੈ ਨਾ, ਪਰ ਮੇਰੀ ਹਾਜ਼ਰੀ ਸੀ, ਉਹਨੇ ਬੁਲਾਉਣਾ ਹੀ ਸੀ ਮੈਨੂੰ ਕਿ ਪੁੱਤ ਇੱਥੇ ਆ, ਮੇਰੇ ਕੋਲੇ ਗਾ ਕੇ ਜਾ। ਝੋਲੀਆਂ ਅੱਡ ਕੇ ਰਹਿਮਤਾਂ ਮੰਗੀਏ, ਮੰਗਣ ਵੇਲੇ ਕਦੇ ਨਾ ਸੰਗੀਏ। ਝੋਲੀਆਂ ਅੱਡ ਕੇ ਰਹਿਮਤਾਂ ਮੰਗੀਏ, ਮੰਗਣ ਵੇਲੇ ਕਦੇ ਨਾ ਸੰਗੀਏ।
ਟਿੱਚਰ ਨਾ ਕਦੇ ਕਰਕੇ ਲੰਘੀਏ, ਆ ਟਿੱਚਰ ਨਾ ਕਦੇ ਕਰਕੇ ਲੰਘੀਏ, ਮਨ ਨੂੰ ਮੁਰਸ਼ਦ ਦੇ ਰੰਗ ਰੰਗੀਏ। ਓ ਨੀਵੇਂ ਹੋਈਏ ਛੱਡ ਕੇ ਆਕੜਾ, ਨੀਵੇਂ ਹੋਈਏ ਛੱਡ ਕੇ ਆਕੜਾ, ਨੀਵੇਂ ਹੋਈਏ ਛੱਡ ਕੇ ਆਕੜਾ। ਓ ਨੀਵੇਂ ਹੋਈਏ ਛੱਡ ਕੇ ਆਕੜਾ, ਕਹਿ ਗਏ ਲੋਕ ਸਿਆਣੇ। ਮੌਜ ਮੇਰੇ, ਮੌਜ ਮੇਰੇ, ਇਹ ਮੌਜ ਫਕੀਰਾਂ ਦੀ, ਇਹ ਮੌਜ ਫਕੀਰਾਂ ਦੀ, ਕੋਈ ਦਾਵਾ ਦਾ। ਮੌਜ ਮੇਰੇ ਸਾਈਆਂ ਦੀ, ਇਹ ਮੌਜ ਫਕੀਰਾਂ ਦੀ, ਮੌਜ ਮੇਰੇ ਸਾਈਆਂ ਦੀ, ਕੋਈ ਦਾਵਾ ਦਾਵਾ ਜਾਣੇ।
ਪਹਿਲਾਂ ਜੀ ਬਹੁਤ ਬਹੁਤ ਵਧਾਈਆਂ, ਮੁਬਾਰਕਬਾਦ, ਜੋ ਅੱਜ ਬਾਬਾ ਮੁਹੰਮਦ ਜੀ ਦੀ ਯਾਦ ਦੇ ਵਿੱਚ ਜੋ ਇਹ ਮੇਲਾ ਕਰਵਾਇਆ ਜਾ ਰਿਹਾ ਨਗਰ ਢਿੱਲਵਾਂ ਦੇ ਵਿੱਚ। ਲਗਭਗ ਕਿੰਨੇ ਸਾਲਾਂ ਤੋਂ ਮੇਲਾ ਚੱਲ ਰਿਹਾ ਔਰ ਕਿਵੇਂ ਦੇ ਪ੍ਰਬੰਧ ਕੀਤੇ ਗਏ ਸੰਗਤਾਂ ਲਈ?
ਜੈ ਬਾਬੇ ਦੀ ਜੀ। ਸਾਰਿਆਂ ਨੂੰ ਇਸ ਸਾਲਾਨਾ ਮੇਲੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਇਹ ਮੇਲਾ ਹਰ ਸਾਲ 5 ਔਰ 6 ਭਾਦੋ ਨੂੰ ਮਨਾਇਆ ਜਾਂਦਾ ਜੀ ਔਰ 2 ਦਿਨ ਦਾ ਮੇਲਾ ਹੁੰਦਾ ਔਰ ਲਗਾਤਾਰ ਬਜ਼ੁਰਗਾਂ ਦੇ ਦੱਸਣ ਮੁਤਾਬਕ ਕੋਈ 400 450 ਸਾਲ ਦੇ ਕਰੀਬ ਸਮਾਂ ਜਿਹੜਾ ਉਹ ਸਰਕਾਰਾਂ ਨੂੰ ਹੋ ਚੁੱਕਾ ਹੈ ਔਰ ਇਹ ਮੇਲੇ ਆਪਣੇ ਜੀਂਦੇ ਜੀ ਉਹ ਕਰਵਾ ਕੇ ਗਏ ਆ। ਉਹਨਾਂ ਤੋਂ ਬਾਅਦ ਫਿਰ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦੇ ਪਰਿਵਾਰ ਵੱਲੋਂ ਫਿਰ ਪਾਕਿਸਤਾਨ ਦੀ ਵੰਡ ਤੋਂ ਬਾਅਦ ਫਿਰ ਸੰਗਤ ਨੇ ਸੇਵਾ ਸਾਂਭੀ ਔਰ ਤਕਰੀਬਨ 30-35 ਸਾਲ ਦੇ ਕਰੀਬ ਮੈਨੂੰ ਵੀ ਇੱਥੇ ਸਮਾਂ ਹੋ ਚੁੱਕਾ ਹੈ ਔਰ ਬਹੁਤ ਵੱਡੀ ਸੇਵਾ ਜਿਹੜੀ ਹੈ ਉਹ ਪ੍ਰਬੰਧਕ ਕਮੇਟੀ, ਸਾਰਾ ਇਲਾਕਾ ਔਰ NRI ਵੀਰ ਸਾਡੇ ਬਹੁਤ ਵੱਡੇ ਸਹਿਯੋਗ ਦੇ ਨਾਲ ਇਸ ਮੇਲੇ ਨੂੰ ਚਾਰ ਚੰਨ ਲਾਉਂਦੇ ਨੇ। ਬਹੁਤ ਵੱਡੇ ਕਲਾਕਾਰ ਲਿਆਉਂਦੇ ਨੇ ਔਰ ਕਬੱਡੀ ਸ਼ੋਅ ਮੈਚ ਹੁੰਦੇ ਨੇ। ਬਹੁਤ ਵੱਡੇ ਪੱਧਰ ਤੇ ਸਾਰੀਆਂ ਸੇਵਾਵਾਂ ਜਿਹੜੀਆਂ ਹੁੰਦੀਆਂ ਨੇ ਔਰ ਧੰਨਵਾਦ ਕਰਦੇ ਹਾਂ ਸਾਰੀ ਸੰਗਤ ਦਾ ਜਿਹੜੇ ਇਸ ਮੇਲੇ ਨੂੰ ਹੋਰ ਵੀ ਵਧਾਉਣ ਲਈ ਪਹੁੰਚੇ ਹੋ ਔਰ ਸਾਰਿਆਂ ਆਈਆਂ ਹੋਈਆਂ ਸੰਗਤਾਂ ਨੂੰ ਨਤਮਸਤਕ ਹੁੰਦੇ ਹੋਏ ਸਾਰਿਆਂ ਨੂੰ ਜੀ ਆਇਆਂ ਨੂੰ, ਮੇਲੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਦਾਤਾ ਸਾਰਿਆਂ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰੇ ਔਰ ਅਗਲੇ ਆਉਣ ਵਾਲੇ ਸਮਿਆਂ ਦੇ ਵਿੱਚ ਹੋਰ ਵੀ ਵੱਡੇ ਪੱਧਰ ਤੇ ਇਹ ਜਿਹੜੇ ਸੇਵਾਵਾਂ ਸੇਵਾਦਾਰ ਨਿਸ਼ਚਾ ਰੱਖਦੇ ਨੇ ਕਿ ਅਸੀਂ ਵੱਡੇ ਪੱਧਰ ਤੇ ਸਾਰੇ ਕੰਮ ਕਰਾਂਗੇ। ਸੋ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਜੀ। Thank you. ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਅਸੀਂ ਪਰਚਮ ਪੰਜਾਬ ਚੈਨਲ ਵਾਲਿਆਂ ਦਾ, ਜਿਹੜੇ ਇਸ ਮੇਲੇ ਦੀ ਲਾਈਵ ਕਵਰੇਜ ਕਰ ਰਹੇ ਨੇ ਔਰ ਢਿਲਵਾਂ ਨਗਰ ਦੇ ਵਿੱਚ ਜਿੰਨੇ ਵੀ ਪ੍ਰੋਗਰਾਮ ਹੁੰਦੇ ਨੇ, ਸਾਡੇ ਪਾਵੇਲ ਵੀਰ ਜੀ ਬਹੁਤ ਅੱਛੇ ਪੱਤਰਕਾਰ ਨੇ ਔਰ ਓਨੇ ਖੁਸ਼ਦਿਲ ਤੇ ਚੰਗੇ ਇਨਸਾਨ ਵੀ ਨੇ ਜੋ ਹਰ ਇੱਕ ਨੂੰ ਪਿਆਰ ਨਾਲ ਮਿਲਦੇ ਨੇ। ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ। ਜੈ ਬਾਬੇ ਦੀ, ਰਾਜੀ ਰਹੋ ਜੀ ਸਾਰੇ।
दिल पे जख्म खाते हैं, दिल पे जख्म खाते हैं, जान से गुजरते हैं।
दिल पे जख्म खाते हैं, जान से गुजरते हैं। जुर्म सिर्फ इतना है, ओ जुर्म सिर्फ इतना है, उनका प्यार करते हैं। जुर्म सिर्फ इतना है, उनका प्यार करते हैं। एतबार बढ़ता है, अरबी मोहब्बत का, जब वो अजनबी बनकर, जब वो अजनबी बनकर पास से गुजरते हैं, वो अजनबी बनकर पास से गुजरते हैं। दिल का क्या करे साहिब, दिल का क्या करे साहिब, उनको प्यार।